ਪ੍ਰੈਸ ਕਾਨਫਰੰਸ ਸੱਦੀ ਹੈ ਜੀ, ਜਾਣਕਾਰੀ ਦਿਓ ਜੀ, ਕੀ ਮਾਮਲਾ ਕੀ ਹੈ?
ਮਾਨਯੋਗ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ, ਐਸਐਸਪੀ ਸਾਹਿਬ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਮਾੜੇ ਅਨਸਰ ਹਨ, ਉਹਨਾਂ ਨੂੰ ਨੱਥ ਪਾਉਣ ਦੇ ਲਈ ਸਾਡੀਆਂ ਟੀਮਾਂ ਬਣਾਈਆਂ ਗਈਆਂ ਸਨ, ਜੋ ਮਾਨਯੋਗ ਸਾਡੇ ਬੀਕੇ ਸਿੰਗਲਾ ਜੀ ਐਸਪੀਡੀ ਸਾਹਿਬ, ਉਹਨਾਂ ਦੀ ਰਹਿਨੁਮਾਈ ਹੇਠ ਸਾਡੀ ਸਬ ਡਿਵੀਜ਼ਨ ਧਰਮਕੋਟ ਦੇ ਐਸਐਚਓ ਸਾਹਿਬ ਗੁਰਮੇਲ ਸਿੰਘ ਅਤੇ ਐਸਐਚਓ ਫਤਿਹਗੜ੍ਹ ਪੰਜਤੂਰ ਸੁਨੀਤਾ ਬਾਵਾ, ਉਹਨਾਂ ਨੂੰ ਭਾਰੀ ਸਫਲਤਾ ਹਾਸਲ ਹੋਈ। ਜਦ ਸਾਨੂੰ ਇੱਕ ਸਾਡੇ ਲਈ ਚੈਲੰਜ ਸੀਗਾ, ਜੋ ਕਿ 9-10 ਰਾਤ ਦੀ ਜਿਹੜੀ ਦਰਮਿਆਨੀ ਰਾਤ ਨੂੰ ਸਾਡੇ ਪੰਜ ਪਿੰਡਾਂ ਦੇ ਵਿੱਚ ਜਿਹੜੀ ਏਅਰਟੈਲ ਦੇ ਟਾਵਰ ਸੀਗੇ, ਉਹਨਾਂ ਦੇ ਉੱਪਰ ਜਿਹੜੀਆਂ ਵਾਰਦਾਤਾਂ ਹੋਈਆਂ, ਉੱਥੋਂ ਚੋਰੀਆਂ ਹੋਈਆਂ, ਸਾਡੇ ਜਿਹੜੇ BTS card ਸੀਗੇ ਉੱਥੋਂ ਚੋਰੀ ਹੋ ਗਏ। ਸੋ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਇਹਨਾਂ ਨੇ ਆਪਣੀਆਂ ਆਪਣੀਆਂ ਟੀਮਾਂ ਬਣਾ ਕੇ ਉਸ ਦਿਨ ਤੋਂ ਬੜੇ ਟੈਕਨੀਕਲ ਤਰੀਕੇ ਨਾਲ, ਬੜੀ ਮਿਹਨਤ ਲਗਨ ਨਾਲ ਜਿਹੜੀ ਆਪਣੀ ਡਿਊਟੀ ਨੂੰ ਨਿਭਾਉਂਦੇ ਹੋਏ ਉਹ 6 ਦੋਸ਼ੀਆਂ ਨੂੰ ਜਿਹੜਾ ਕਾਬੂ ਕੀਤਾ। ਪੰਜ ਦੋਸ਼ੀ ਜਿਹੜੇ ਇੱਥੇ ਲੋਕਲ, ਜਿਨ੍ਹਾਂ ਦੇ ਵਿੱਚ ਸਾਹਿਦ ਅਤੇ ਜਸ਼ਨਪ੍ਰੀਤ, ਜਸ਼ਨਦੀਪ, ਗੁਰਪ੍ਰੀਤ ਅਤੇ ਇੱਕ ਜੀਰੇ ਦਾ ਰਹਿਣ ਵਾਲਾ ਕ੍ਰਿਸ਼ ਨਾਮ ਦਾ ਜਿਹੜਾ ਸੀਗਾ ਲੜਕਾ, ਉਹਨੂੰ ਅਸੀਂ ਕਾਬੂ ਕੀਤਾ। ਉਹਨਾਂ ਦੀ ਪੁੱਛਗਿੱਛ ਤੋਂ ਬਾਅਦ ਜਿਹੜਾ ਸਾਡੇ ਐਸਐਚਓ ਫਤਿਹਗੜ੍ਹ ਪੰਜਤੂਰ ਇੱਕ ਦੀਪਕ ਨਾਮ ਦਾ ਜਿਹੜਾ ਦੋਸ਼ੀ ਸੀਗਾ, ਉਹਨੂੰ ਨਾਮਜ਼ਦ ਕੀਤਾ ਅਤੇ ਉਹਨੂੰ ਅਸੀਂ ਬਠਿੰਡਾ ਤੋਂ ਜਿਹੜਾ ਗ੍ਰਿਫਤਾਰ ਕੀਤਾ, ਜੋ ਕਿ ਇੱਕ ਬਹੁਤ ਕਬਾੜ ਦਾ ਕੰਮ ਕਰਦਾ ਹੈ, ਜਿਸ ਨੇ ਕਿ ਕਾਫੀ ਜਿਹੜੇ BTS ਆਪਣੇ ਕਬਜ਼ੇ ਵਿੱਚ ਰੱਖੇ ਹੋਏ ਸੀ। ਸੋ ਇਹ ਜਿਹੜੇ BTS card ਨੇ, ਕਰੀਬ ਇੱਕ ਕਾਰਡ 2 ਲੱਖ ਦੀ ਕੀਮਤ ਦਾ ਕਾਰਡ ਸੀਗਾ, ਜਿਹੜਾ ਉਹਨਾਂ ਦੇ ਕਬਜ਼ੇ ਦੇ ਵਿੱਚੋਂ ਬਰਾਮਦ ਕਰਾਇਆ ਗਿਆ ਹੈ। ਸੋ ਇਹ ਅੱਗੇ ਪੁੱਛਗਿੱਛ ਦੇ ਮੁਤਾਬਕ ਜਿਹੜੇ ਸਾਰੇ ਹੁਣ ਤੱਕ 6 BTS ਜਿਹੜੇ ਅਸੀਂ ਕਾਰਡ ਬਰਾਮਦ ਕਰਾ ਚੁੱਕੇ ਹਨ। ਬਹੁਤ ਵੱਡੇ ਜਿਹੜਾ ਗਰੋਹ ਦਾ ਪਰਦਾ ਫਾਸ਼ ਹੋ ਚੁੱਕਿਆ ਹੈ। ਸੋ ਇਹਦੇ ਵਿੱਚ ਸਾਨੂੰ ਹੁਣ ਤੱਕ ਜਿਹੜੀ 12 ਲੱਖ ਰੁਪਏ ਦੀ ਜਿਹੜੀ ਰਿਕਵਰੀ ਹੁਣ ਤੱਕ ਹੋ ਚੁੱਕੀ ਹੈ। ਸਾਡੇ ਕੋਲੇ ਜਿਹੜੇ ਦੋਸ਼ੀ ਪੁਲਿਸ ਰਿਮਾਂਡ ਤੇ ਹਨ ਅਤੇ ਉਹਨਾਂ ਦਾ ਅਸੀਂ ਪੁੱਛਗਿੱਛ ਕਰ ਰਹੇ ਹਾਂ ਤੇ ਹੋਰ ਵੀ ਸਾਨੂੰ ਜਿਹੜੀ ਬਰਾਮਦਗੀ ਹੋਣ ਦੀ ਸੰਭਾਵਨਾ ਹੈ। ਇਹਨਾਂ ਦੋਸ਼ੀਆਂ ਦੇ ਖਿਲਾਫ ਅਸੀਂ ਦੋ ਮੁਕੱਦਮੇ ਫਤਿਹਗੜ੍ਹ ਪੰਜਤੂਰ ਵਿਖੇ 35 ਨੰਬਰ ਅਤੇ 37 ਨੰਬਰ ਦਰਜ ਹੋਏ ਹਨ ਅਤੇ ਇੱਕ ਮੁਕੱਦਮਾ ਜਿਹੜਾ ਸਾਡੇ ਕੋਲ ਧਰਮਕੋਟ ਵਿਖੇ ਜਿਹੜਾ ਦਰਜ ਰਜਿਸਟਰ ਹੋਇਆ ਹੈ। ਇਹਨਾਂ ਦੋਸ਼ੀਆਂ ਦੇ ਉੱਪਰ ਪਹਿਲਾਂ ਵੀ ਕਾਫੀ ਮੁਕੱਦਮੇ ਚੋਰੀਆਂ ਦੇ ਅਤੇ ਜਿਹੜੇ ਨਸ਼ੇ ਦੇ NDPS ਦੇ ਦਰਜ ਹਨ, ਜੋ ਵੱਖ-ਵੱਖ ਥਾਣਿਆਂ ਦੇ ਵਿੱਚ ਹਨ, ਸਿਟੀ ਮੋਗੇ ਅਤੇ ਜੀਰੇ ਵਗੈਰਾ ਥਾਵਾਂ ਤੇ ਜਿਹੜੇ ਦਰਜ ਹਨ। ਇਹਨਾਂ ਦੀ ਜਿਹੜੀ ਤਫਤੀਸ਼ ਜਾਰੀ ਹੈ।
ਇਹ ਗੈਂਗ ਸੀ ਜੀ ਕੋਈ?
ਹਾਂਜੀ, ਇਹ ਜਿਹੜਾ ਗੈਂਗ ਦੇ ਤੌਰ ਤੇ ਕੰਮ ਕਰਦੇ ਨੇ ਜੀ। ਇਹ ਰਾਤ ਨੂੰ ਵੇਲੇ ਕੁਵੇਲੇ ਜਿਹੜਾ BTS card ਚੋਰੀ ਕਰਦੇ ਨੇ, ਟੈਕਨੀਕਲ ਦੇ ਵਿੱਚ ਮਾਹਰ ਨੇ। ਇਹਨਾਂ ਨੂੰ ਸਿਰਫ ਇਹੀ ਪਤਾ ਕਿ BTS card ਦੀ ਟ੍ਰੇਨਿੰਗ ਇਹਨਾਂ ਨੇ ਲਈ ਹੈ। ਉਹ ਜਿਹੜਾ ਦੀਪਕ ਕਬਾੜੀਆ, ਉਹ ਇਹਨਾਂ ਨੂੰ ਟ੍ਰੇਨਿੰਗ ਦਿੰਦਾ ਸੀਗਾ। ਟ੍ਰੇਨਿੰਗ ਦੇਣ ਤੋਂ ਬਾਅਦ ਇਹਨੂੰ ਟ੍ਰੇਨਡ ਕਰਕੇ ਵੱਖ-ਵੱਖ ਪਿੰਡਾਂ ਦੇ ਵਿੱਚ ਭੇਜ ਦਿੰਦਾ ਸੀ। ਸੋ ਇਹਨਾਂ ਨੇ ਕਰੀਬ 7 ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਥਾਵਾਂ ਤੇ, ਸਾਡੇ ਇੱਧਰ Baghapurana ਸਾਈਡ, ਬਠਿੰਡਾ ਸਾਈਡ, ਫਰੀਦਕੋਟ, Firozpur ਅਤੇ ਹੋਰ ਇੱਧਰਲੇ ਪਾਸੇ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਬਹੁਤ ਥਾਵਾਂ ਤੇ ਇਹਨਾਂ ਨੇ ਜਿਹੜੀਆਂ ਵਾਰਦਾਤਾਂ ਕੀਤੀਆਂ। ਸਾਡੇ ਕੋਲੇ ਕਰੀਬ 30 ਦੇ ਕਰੀਬ ਜਿਹੜੀਆਂ ਵਾਰਦਾਤਾਂ ਮੰਨ ਚੁੱਕੇ ਹਨ ਅਤੇ ਹੋਰ ਪੁੱਛਗਿੱਛ ਜਾਰੀ ਹੈ। ਸੋ ਹੋਰ ਵੀ ਭਾਰੀ ਜਿਹੜੀ ਬਰਾਮਦਗੀ ਹੋਣ ਦੀ ਸੰਭਾਵਨਾ ਹੈ।
ਇਹ ਟੋਟਲ 6 ਮੈਂਬਰ ਹੈ ਜੀ ਗੈਂਗ?
ਹਾਂਜੀ, ਟੋਟਲ 6 ਮੈਂਬਰ ਹੁਣ ਤੱਕ ਸਾਡੇ ਕੋਲ ਆਏ ਨੇ। ਇੱਕ ਗੈਂਗ ਦਾ ਮੈਂਬਰ ਅਸੀਂ ਹੁਣੇ ਹੀ ਕੱਲ੍ਹ ਹੀ ਗ੍ਰਿਫਤਾਰ ਕੀਤਾ, ਗੁਰਪ੍ਰੀਤ ਸਿੰਘ। ਇਹਦੀ ਅਜੇ ਪੁੱਛਗਿੱਛ ਕਰਨੀ ਪ੍ਰੋਪਰ ਕਰਨੀ ਹੈ। ਉਸ ਤੋਂ ਬਾਅਦ ਅਸੀਂ ਹੋਰ ਖੁਲਾਸੇ ਹੋ ਸਕਦੇ ਨੇ, ਹੋਰ ਜਿਹੜੇ ਇਹਨਾਂ ਦੇ ਗੈਂਗ ਦੇ ਮੈਂਬਰ, ਅਸੀਂ ਉਹਨਾਂ ਨੂੰ ਵੀ ਕਾਬੂ ਜਲਦੀ ਤੋਂ ਜਲਦੀ ਕਰ ਲਵਾਂਗੇ।
BTS card ਦਾ ਕੰਮ ਕੀ ਸੀਗਾ ਜੀ ਉਹਦੇ ਵਿੱਚ?
ਜਿਹੜਾ BTS card ਦਾ ਕੰਮ ਮੇਨ, ਜਿਵੇਂ ਆਪਣਾ ਸੌਫਟਵੇਅਰ ਹੁੰਦਾ ਹੈ ਆਪਣੇ ਮੋਬਾਈਲ ਦੇ ਵਿੱਚ, ਸੇਮ ਇਹਦਾ ਉਹੀ ਫੰਕਸ਼ਨਿੰਗ ਹੁੰਦੀ ਹੈ। ਸਾਰਾ ਏਅਰਟੈਲ ਜੋ ਰੇਂਜ ਵਗੈਰਾ ਆਉਂਦੀ ਹੈ, ਸਭ ਕੁਝ ਆਉਂਦਾ, ਸਾਰਾ BTS card ਹੀ ਇਹਦਾ ਕੰਮ ਕਰਦਾ ਹੈ। ਇਹਦੇ ਵਿੱਚ ਜਿਹੜੇ ਸੋਨੇ ਦੇ, ਗੋਲਡ ਦੇ ਟਾਂਕੇ ਲੱਗੇ ਹੁੰਦੇ ਹਨ, ਜੋ ਬਹੁਤ ਜ਼ਿਆਦਾ ਕੀਮਤੀ ਹੁੰਦੇ ਨੇ। ਇਸੇ ਕਰਕੇ ਜਿਹੜਾ ਇਸ ਨੂੰ ਚੋਰੀ ਕਰਨ ਦੀ ਕੋਸ਼ਿਸ਼ ਕਰਦੇ, ਤਾਂ ਜੋ ਕਿ ਇਹਨੂੰ ਅੱਗੇ ਜਾ ਕੇ ਕਿਤੇ ਮਹਿੰਗੀ ਥਾਂ ਤੇ ਸੇਲ ਕੀਤਾ ਜਾ ਸਕੇ।
ਤੇ ਅਗਲੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਅਗਲੀ ਕਾਰਵਾਈ ਸਾਡੀ ਹੁਣ ਰਿਮਾਂਡ ਤੇ ਹਨ, ਸਾਡੇ ਕੋਲੇ ਪੁੱਛਗਿੱਛ ਜਾਰੀ ਹੈ। ਹੋਰ ਬਰਾਮਦਗੀ ਇਹਨਾਂ ਤੋਂ ਕਰਾਵਾਂਗੇ ਅਤੇ ਹੋਰ ਜਿਹੜੇ ਸਾਡੇ ਨਾਲ ਦੇ ਜ਼ਿਲ੍ਹਿਆਂ ਦੇ ਵਿੱਚ ਅਤੇ ਨਾਲ ਦੇ ਪੁਲਿਸ ਸਟੇਸ਼ਨਾਂ ਦੇ ਵਿੱਚ ਇਹਨਾਂ ਦੇ ਖਿਲਾਫ ਵੱਖ-ਵੱਖ ਥਾਵਾਂ ਤੇ ਪਰਚੇ ਦਰਜ ਕੀਤੇ ਗਏ ਹਨ। ਅਸੀਂ ਸਾਰਿਆਂ ਨੂੰ ਮੈਸੇਜ ਕਨਵੇ ਕਰਾਵਾਂਗੇ, ਸਾਰੇ ਪੰਜਾਬ ਦੇ ਵਿੱਚ ਇਹ ਦੋਸ਼ੀ ਹੈ ਜਿਹੜੇ, ਉਹ ਹਰੇਕ ਮੁਕੱਦਮੇ ਦੇ ਵਿੱਚ ਇਹਨਾਂ ਦੀ ਗ੍ਰਿਫਤਾਰੀ ਪਾਈ ਜਾਵੇ।